ਪਹਿਲੇ ਸਮਿਆਂ 'ਚ ਅੰਮ੍ਰਿਤ ਦੀ ਵੀ ਬਹੁਤ ਮਹੱਤਤਾ ਹੁੰਦੀ ਸੀ। ਹਰ ਥਾਂ 'ਤੇ ਜਦੋਂ ਮਰਜ਼ੀ ਅੰਮ੍ਰਿਤ ਸੰਚਾਰ ਨਹੀਂ ਸੀ ਹੁੰਦਾ। ਲੋਕ ਤਰਸਦੇ ਹੁੰਦੇ ਸੀਗੇ ਵੀ ਸਾਨੂੰ ਵੀ ਕਿਤੇ ਅੰਮ੍ਰਿਤ ਦੀ ਦਾਤ ਮਿਲੇਗੀ। ਲੋਕ ਕਈ ਕਈ ਸਾਲ ਆਪਣੇ ਆਪ ਨੂੰ ਪੱਕਾ ਕਰਦੇ ਸੀਗੇ ਵੀ ਜਿੱਥੇ ਕਿਤੇ ਅੰਮ੍ਰਿਤ ਜਦੋਂ ਛਕਾਇਆ ਤੇ ਉਦੋਂ ਅਸੀਂ ਛਕ ਕੇ ਆਵਾਂਗੇ। ਫਿਰ ਉਹ ਲੋਕ ਜਿਹੜੇ ਉਡੀਕ ਕਰਦੇ ਸੀ ਅੰਮ੍ਰਿਤ ਦੀ, ਜਦੋਂ ਉਹ ਅੰਮ੍ਰਿਤ ਛਕਦੇ ਸੀ, ਸੋਚ ਕੇ ਦੇਖੋ ਵੀ ਉਹ ਕਿੰਨੇ ਪੱਕੇ ਹੋਣਗੇ। ਅੱਜ ਕੱਲ੍ਹ ਤਾਂ ਲੋਕਾਂ ਨੂੰ ਪਤਾ ਵੀ ਜੇ ਇੱਥੋਂ ਛਕ ਲਿਆ, ਛੱਡਤਾ, ਕੱਲ੍ਹ ਨੂੰ ਫਲਾਣੇ ਥਾਂ ਛਕਾਉਣਾ, ਉੱਥੋਂ ਫੇਰ ਛਕ ਲਾਂਗੇ। ਅੰਮ੍ਰਿਤ ਦੀ ਨਾ ਜਿਹੜੀ ਵੈਲਿਊ ਸੀਗੀ, ਮਹੱਤਤਾ ਸੀਗੀ, ਉਹ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਨਾ ਅਸੀਂ ਖਤਮ ਕਰਤੀ, ਇੱਕ ਖੇਡ ਜਿਹੀ ਬਣਾ ਲਈ। ਕੋਈ ਕਹਿੰਦਾ ਜੀ ਮੈਂ 1 ਲੱਖ ਪ੍ਰਾਣੀ ਨੂੰ 4 ਸਾਲਾਂ 'ਚ ਅੰਮ੍ਰਿਤ ਛਕਾਤਾ, ਤੁਸੀਂ ਸੁਣਦੇ ਹੀ ਆ, ਹੈ ਨਾ। ਕੋਈ ਕਹਿੰਦਾ ਹੈਗਾ ਮੈਂ 10,000 ਨੂੰ ਅੰਮ੍ਰਿਤ ਛਕਾਇਆ, ਕੋਈ ਕਹਿੰਦਾ 50,000 ਨੂੰ ਅੰਮ੍ਰਿਤ ਛਕਾਤਾ। ਪਰ ਜੇ ਮੈਂ ਅੰਦਾਜ਼ਾ ਲਾਵਾਂ ਆਪਦੇ ਹਿਸਾਬ ਨਾਲ ਵੀ ਜਿੰਨੇ ਕੁ ਬਾਬੇ ਜਾਂ ਕੋਈ ਜਥੇਬੰਦੀਆਂ ਅੰਮ੍ਰਿਤ ਛਕਾਉਣ ਦੀ ਗੱਲ ਕਰਦੀਆਂ, ਜਿਹੜੇ ਉਹਨਾਂ ਕੋਲੇ ਡੇਟੇ ਆ ਕਿ ਅਸੀਂ ਇੰਨਿਆਂ ਨੂੰ ਅੰਮ੍ਰਿਤ ਛਕਾਤਾ, ਹੈ ਨਾ, ਜੇ ਉਹ ਡੇਟੇ ਆਪਾਂ ਸਾਰੇ ਇਕੱਠੇ ਕਰੀਏ ਤਾਂ ਮੇਰੇ ਹਿਸਾਬ ਨਾਲ ਪੰਜਾਬ ਦੀ ਆਬਾਦੀ ਉਦੋਂ ਘੱਟ ਜਾਣੀ ਹੈਗੀ ਆ। ਪਰ ਜੇ ਆਪਾਂ ਨਿਗਾਹ ਮਾਰੀਏ ਪੰਜਾਬ 'ਚ ਤੇ ਉਹ ਅੰਮ੍ਰਿਤ ਵਾਲੇ ਇੰਨੇ ਦਿਸਦੇ ਨਹੀਂ। ਇਹਦਾ ਮਤਲਬ ਅੰਮ੍ਰਿਤ ਇੱਕ ਖੇਡ ਬਣ ਗਿਆ ਨਾ, ਹੈ ਨਾ, ਸਾਰਿਆਂ ਲਈ। ਜਿਹੜੀ ਚੀਜ਼ ਸਾਨੂੰ ਮੁਸ਼ਕਲ ਨਾਲ ਮਿਲਦੀ ਹੈ ਨਾ, ਅਸੀਂ ਉਹਦੀ ਕਦਰ ਕਰਦੇ ਹਾਂ। ਜਿਹੜੀ ਚੀਜ਼ ਆਮ ਹੋ ਜਾਂਦੀ ਆ, ਉਹਦੀ ਅਸੀਂ ਕਦਰ ਨਹੀਂ ਕਰਦੇ। ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਾਡੀ ਕੌਮ ਦੇ ਵਿੱਚ ਵੀ ਇੱਕ ਇਹ ਨਿਗਾਰ ਆਇਆ ਹੈਗਾ। ਮੈਂ ਇਹ ਨਹੀਂ ਕਹਿੰਦਾ ਕਿ ਅੰਮ੍ਰਿਤ ਨਹੀਂ ਛਕਾਉਣਾ ਚਾਹੀਦਾ, ਪਰ ਮੈਂ ਪਿੱਛੇ ਜਿਹੇ ਦੇਖਿਆ ਸੀਗਾ ਭਾਈ ਅੰਮ੍ਰਿਤਪਾਲ ਸਿੰਘ ਜੀ ਹੋਰੀਂ, ਬਹੁਤ ਸੋਹਣਾ ਮੁੰਡਾ ਕੰਮ ਕਰਦਾ ਸੀਗਾ, ਚੰਗੇ ਨੇਕ ਵਿਚਾਰ ਸੀਗੇ। ਪਰ ਉਹਦੇ ਵਿੱਚ ਵੀ ਮੈਂ ਇੱਕ ਚੀਜ਼ ਨੋਟ ਕੀਤੀ ਵੀ ਜਿੱਥੇ ਵੀ ਉਹ ਜਾਂਦੇ ਸੀਗੇ ਭਾਈ ਸਾਹਿਬ, ਅੰਮ੍ਰਿਤ ਸੰਚਾਰ ਹੁੰਦਾ ਸੀਗਾ ਤੇ ਕੱਟੀਆਂ ਦਾੜ੍ਹੀਆਂ ਵਾਲੇ ਮੋਨੇ ਬੰਦੇ ਵੀ ਅੰਮ੍ਰਿਤ ਛਕਦੇ ਸੀਗੇ। ਪਰ ਕੀ ਇਹ ਜਾਇਜ਼ ਆ? ਜਿੰਨਾ ਚਿਰ ਅਸੀਂ ਆਪਣੀ ਖੇਤੀ ਨੂੰ ਚੰਗੀ ਤਰ੍ਹਾਂ ਤਿਆਰ ਨਹੀਂ ਕਰਦੇਗੇ, ਅਸੀਂ ਉਹਨੂੰ ਸੁਹਾਗਾ ਨਹੀਂ ਮਾਰਦੇ, ਦੋ ਤਿੰਨ ਵਾਰਾਂ ਵਾਹੁੰਦੇ ਨਹੀਂ, ਉਹਨੂੰ ਕਿਰਾਇਆ ਮਾਰ ਕੇ ਪੱਧਰ ਨਹੀਂ ਕਰਦੇਗੇ, ਮਿੱਟੀ ਪੋਲੀ ਨਹੀਂ ਕਰਦੇਗੇ, ਓਨਾ ਚਿਰ ਜੋ 'ਚ ਫਸਲ ਬੀਜਾਂਗੇ ਉਦੋਂ ਪਹਿਲਾਂ ਤਾਂ ਕਿੰਨਾ ਕੁ ਝਾੜ ਦੇਵੇਗੀ?
ਸੋ ਕੱਲ੍ਹ ਨੂੰ ਕੋਈ ਹੋਰ ਵੀ ਗਾਤਰਾ ਪਾ ਕੇ ਤੁਰਿਆ ਫਿਰੂਗਾ, ਕਹਿ ਦੂਗਾ ਜੀ ਮੇਰਾ ਤਾਂ ਅੰਮ੍ਰਿਤ ਛਕਿਆ ਹੋਇਆ, ਦਾੜ੍ਹੀ ਕੱਟੀ ਆ ਤਾਂ ਫਿਰ ਕੀ ਹੋ ਗਿਆ, ਮੈਂ ਛਕ ਲਿਆ ਹੈਗਾ। ਇਹ ਚੀਜ਼ਾਂ ਨਾ ਕਿਤੇ ਨਾ ਕਿਤੇ ਸਾਨੂੰ ਪਛਾਣ ਨੂੰ ਖਿੱਚ ਰਹੀਆਂ ਹੈਗੀਆਂ। ਔਰ ਦੂਜੀ ਗੱਲ, ਮੈਂ ਤਾਂ ਇੱਕ ਆਪਾਂ ਹੁਣ ਸਾਰੇ ਬੈਠੇ ਹਾਂ, ਇੱਕ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਹੈਗਾ ਵੀ ਕੋਈ ਇੱਦਾਂ ਦੇ I card ਬਣਨ ਜਿਨ੍ਹਾਂ ਦੇ ਸਿਰਫ ਅਕਾਲ ਤਖਤ ਦੀ ਮੋਹਰ ਹੋਵੇ। ਜਿਹੜਾ ਬੰਦਾ ਅੰਮ੍ਰਿਤ ਛਕੇ, ਉਹ ਬੰਦਾ ਨਾ ਅਕਾਲ ਤਖਤ ਦੀ ਮੋਹਰ ਦਾ Identity ਕਾਰਡ ਉਹਦੇ ਕੋਲ ਹੋਵੇ, ਉਹ ਹੋਵੇ ਕਿ ਹਾਂ ਮੈਂ ਅੰਮ੍ਰਿਤ ਛਕਿਆ ਹੋਇਆ ਹੈਗਾ, ਹੈ ਨਾ। ਪਹਿਚਾਣ ਕੀ ਹੈ, ਕਿਹਦਾ ਅੰਮ੍ਰਿਤ ਛਕਿਆ ਹੈਗਾ, ਕਿਹਦੇ ਨਹੀਂ ਛਕਿਆ। ਗਾਤਰਾ ਬਾਜ਼ਾਰੋਂ ਮਿਲ ਜਾਂਦਾ, ਕੋਈ ਵੀ ਪਾ ਸਕਦਾ ਹੈਗਾ, ਕੜਾ ਕੋਈ ਵੀ ਪਾ ਸਕਦਾ, ਦਸਤਾਰ ਕੋਈ ਵੀ ਬੰਨ੍ਹ ਸਕਦਾ, ਕੋਈ ਰੋਕ ਨਹੀਂ। ਪਰ ਜੇ ਕਿਤੇ ਇਹ ਹੋਵੇ ਵੀ ਅਕਾਲ ਤਖਤ ਦੀ ਮੋਹਰ ਦਾ I card ਉਹਦੇ ਕੋਲੇ ਹੋਵੇ, ਆਇਡੈਂਟੀ ਕਾਰਡ ਉਹਦੇ ਕੋਲੇ ਹੋਵੇ ਅਤੇ ਇੱਕ ਪ੍ਰੂਫ ਹੋਵੇ ਕਿ ਹਾਂ ਮੈਂ ਅੰਮ੍ਰਿਤ ਛਕਿਆ। ਜਿਹੜੀ ਕੋਈ ਜਥੇਬੰਦੀ, ਸੰਸਥਾ ਜਾਂ ਕੋਈ ਬਾਬੇ ਅੰਮ੍ਰਿਤ ਛਕਾਉਣ, ਉਹਨਾਂ ਦੀ ਲਿਸਟ ਅਕਾਲ ਤਖਤ 'ਤੇ ਜਾਵੇ, ਨਾਲੇ ਤਾਂ ਪ੍ਰੋਪਰ ਗਿਣਤੀ ਪਤਾ ਲੱਗੇ। ਅਕਾਲ ਤਖਤ 'ਤੇ ਜਾਵੇ, ਉਹਨਾਂ ਦੇ Identity ਕਾਰਡ ਬਣਨ, ਉਹਨਾਂ ਦੇ ਐਡਰੈਸ ਬਣਨ, ਉਹਨਾਂ ਦੇ ਆਧਾਰ ਕਾਰਡ ਲਏ ਜਾਣ, ਜਿਹੜੇ ਸਾਰੇ ਪ੍ਰੂਫ ਜਿਹੜੇ ਅੱਜ ਕੱਲ੍ਹ ਤਾਂ ਬਹੁਤ ਵਧੀਆ ਸਿਸਟਮ ਆ, ਕੰਪਿਊਟਰ ਯੁੱਗ ਆ, ਕੰਪਿਊਟਰ ਸਭ ਦੇ ਡਾਟੇ ਪਾਏ ਜਾਣ। ਫਿਰ ਜਦੋਂ ਕੋਈ ਉਹ ਬੰਦਾ ਅੰਮ੍ਰਿਤ ਛੱਡੂਗਾ, ਕੁਛ ਕਰੂ, ਉਹਦੇ ਮਨ 'ਚ ਵੀ ਡਰ ਹੋਊਗਾ ਵੀ ਨਹੀਂ ਯਾਰ ਮੇਰੇ ਕੋਲ Identity ਕਾਰਡ ਹੈਗਾ, ਮੇਰਾ ਸਾਰਾ ਡਾਟਾ ਵੀ ਉੱਥੇ ਅਕਾਲ ਤਖਤ 'ਤੇ ਸੇਵ ਹੈਗਾ, ਵੀ ਮੈਂ ਇਹ ਕੰਮ ਨਹੀਂ ਕਰਨਾ। ਉਹ ਜਕੂਗਾ ਵੀ। ਹੁਣ ਕੋਈ ਪਹਿਚਾਣ ਹੀ ਹੈ ਨਹੀਂ ਗੀ। 10 ਜਾਣੇ ਗਾਤਰੇ ਪਾ ਕੇ ਆ ਜਾਂਦੇ ਹੈਗੇ ਆ, ਕੋਈ ਲੁੱਟਣ ਆ ਜਾਂਦਾ ਹੈਗਾ, ਅਤੇ ਬਦਨਾਮ ਕੌਣ ਹੁੰਦੇ ਆ? ਆਪਾਂ ਸਾਰੇ ਸਿੱਖ ਬਦਨਾਮ ਹੁੰਦੇ ਵੀ ਗਾਤਰਿਆਂ ਵਾਲੇ, ਚੋਲਿਆਂ ਵਾਲੇ ਬਾਬੇ ਆਏ ਸੀ, ਉਹ ਲੁੱਟ ਕੇ ਲੈ ਗਏ ਆ। ਪਿੱਛੇ ਜਗਰਾਵੀਂ ਵੀ ਤੁਸੀਂ ਦੇਖਿਆ ਹੋਇਆ ਸੀਗਾ, ਇੱਕ ਬੀਬੀ ਨੂੰ ਲੁੱਟ ਕੇ ਲੈ ਗਏ ਸੀਗੇ। ਸੋ ਇਹਦਾ ਕੋਈ ਨਾ ਕੋਈ ਨਾ ਪ੍ਰੋਪਰ ਆਇਡੈਂਟੀ ਹੋਣੀ ਚਾਹੀਦੀ ਹੈ ਸਿੱਖਾਂ ਦੀ। ਕੋਈ ਇੱਦਾਂ ਦਾ ਜਥੇਦਾਰ ਵੱਲੋਂ ਜਾਂ ਸ਼੍ਰੋਮਣੀ ਕਮੇਟੀ ਜਾਂ ਸੰਸਥਾਵਾਂ ਰਲ ਕੇ, ਜਿਹੜੀਆਂ ਬੁੱਧੀਜੀਵੀ ਹੈਗੇ ਆ, ਰਲ ਕੇ ਕੁਛ ਇੱਦਾਂ ਦਾ ਜ਼ਰੂਰ ਕਰਨ, ਉਹਨਾਂ ਦੇ ਆਧਾਰ ਕਾਰਡ ਵੀ ਲਏ ਜਾਣ, ਕੋਈ ਸਿਸਟਮ ਤਾਂ ਹੋਵੇ ਨਾ। ਮੈਨੂੰ ਲੱਗਦਾ ਵੀ ਇਹਦੇ ਵਿੱਚ ਕੋਈ ਉਹ ਸਿਸਟਮ ਨਹੀਂ ਬਹੁਤ ਵਧੀਆ ਹੈਗਾ। ਜਾਂ ਜਿਹੜੀਆਂ ਇਹ ਚੀਜ਼ਾਂ ਜਿਵੇਂ ਗਾਤਰੇ ਆ, ਕਿਰਪਾਨਾਂ ਹੈ ਨਾ, ਜਿਹੜੀਆਂ ਉੱਪਰ ਦੀ ਦਿਸਣ ਵਾਲੀਆਂ ਚੀਜ਼ਾਂ, ਕਛਹਿਰਾ ਚਲੋ ਥੱਲੇ ਦੀ ਆ ਜਾਂਦਾ ਹੈਗਾ, ਮੇਨ ਗਾਤਰਾ ਅਤੇ ਕਿਰਪਾਨ ਦੀ ਜੇ ਮੈਂ ਗੱਲ ਕਰਾਂ, ਇਹ ਵੀ ਕੋਈ ਲਾਇਸੈਂਸੀ ਦੁਕਾਨਾਂ ਹੋਣ ਜਿਨ੍ਹਾਂ ਨੂੰ ਅਕਾਲ ਤਖਤ ਤੋਂ ਲਾਇਸੈਂਸ ਮਿਲਿਆ ਹੋਵੇ ਕਿ ਤੁਸੀਂ ਇਹ ਵੇਚ ਸਕਦੇ ਆ।
ਉਹਦੇ ਨਾਲ ਕੀ ਹੋਊਗਾ ਕਿ ਇੱਕ ਗਿਣਤੀ ਹੋਊਗੀ ਵੀ ਉਹਨਾਂ ਕੋਲ ਵੀ ਡਾਟਾ ਹੋਊ ਨਾ ਕਿ ਅਸੀਂ ਇੰਨੀਆਂ ਕਿਰਪਾਨਾਂ ਲਿਆਂਦੀਆਂ ਜੀ, ਇੰਨੀਆਂ ਵੇਚੀਆਂ ਅਸੀਂ। ਜਿਵੇਂ ਦੇਖੋ ਜਿਹੜੇ ਹਥਿਆਰ ਆ, ਆਪਾਂ ਰਫਲਾਂ ਖਰੀਦਦੇ ਹੈਗੇ ਆ, ਪਿਸਟਲ ਖਰੀਦਦੇ ਹੈਗੇ ਹੈ ਨਾ, ਜਿਹੜੇ ਇਹੋ ਜਿਹੇ ਹਥਿਆਰ ਖਰੀਦਦੇ ਆ, ਉਹਦਾ ਬਕਾਇਦਾ ਸਾਰਾ ਕੁਛ ਲਿਖਿਆ ਜਾਂਦਾ, ਕਿਹੜੇ ਬੰਦੇ ਨੂੰ ਵੇਚਿਆ, ਕਿੰਨੇ ਦਾ ਵੇਚਿਆ, ਕਦੋਂ ਵੇਚਿਆ। ਕਿਰਪਾਨ ਦਾ ਵੀ ਇੱਦਾਂ ਹੋਵੇ। ਜਦੋਂ ਇਹ ਸਾਰੀਆਂ ਚੀਜ਼ਾਂ ਹੋਣਗੀਆਂ ਨਾ, ਠੀਕ ਆ, ਲੋਕ ਅੰਮ੍ਰਿਤ ਬਹੁਤ ਘੱਟ ਛਕਣਗੇ। ਅਗਲਾ ਕਹੂਗਾ ਇੰਨੀਆਂ ਫਾਰਮੈਲਟੀਆਂ 'ਚ ਅਸੀਂ ਨਹੀਂ ਯਾਰ ਪੈਣਾ ਗਾ। ਪਰ ਜਿਹੜੇ ਛਕਣਗੇ ਉਹ ਕੱਟੜ ਹੋਣਗੇ, ਇਹ ਮੇਰੀ ਅੱਜ ਦੀ ਆਖੀ ਯਾਦ ਰੱਖਿਓ। ਉਹ ਫਿਰ ਕੱਚੇ ਨਹੀਂ ਹੋਣਗੇ। ਅੱਜ ਕੱਲ੍ਹ ਤਾਂ ਮੇਰੇ ਵਰਗੇ ਸਾਰੇ ਕੱਚੇ ਹੀ ਆ ਕਹੂੰਗਾ, ਪੱਕੇ ਨਹੀਂ ਗੇ। ਫਿਰ ਉਹ ਪੱਕੇ ਹੋਣਗੇ। ਸੋ ਮੈਂ ਤਾਂ ਇਹੀ ਬੇਨਤੀ ਕਰਦਾ ਬੁੱਧੀਜੀਵੀਆਂ ਨੂੰ ਵੀ, ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਵੀ, ਵੀ ਕੋਈ ਨਾ ਕੋਈ ਕਾਨੂੰਨ ਤਾਂ ਜ਼ਰੂਰ ਬਣਾਇਆ ਜਾਵੇ ਅੰਮ੍ਰਿਤ ਦੇ ਉੱਪਰ। ਠੀਕ ਆ, ਵਿਰੋਧ ਵੀ ਹੋ ਸਕਦਾ ਹੈਗਾ, ਵਿਰੋਧ ਤਾਂ ਉਹੀ ਲੋਕ ਕਰਦੇ ਹੁੰਦੇ ਜਿਹੜੇ ਆਪ ਗਲਤ ਹੁੰਦੇ ਆ। ਜਿਹੜਾ ਸਹੀ ਬੰਦਾ ਹੋਊਗਾ ਵਿਰੋਧ ਨਹੀਂ ਕਰੂਗਾ। ਜੇ ਕਿਤੇ ਹਾਥੀ ਜਾਂ ਸ਼ੇਰ ਗਲੀ ਦੇ ਵਿੱਚ ਆ ਜੇ ਤਾਂ ਕੁੱਤੇ ਤਾਂ ਭੌਂਕਦੇ ਹੀ ਹੁੰਦੇ ਆ ਵੀ ਇਹ ਸਾਡੀ ਗਲੀ ਦੇ ਵਿੱਚ ਕਿਉਂ ਆ ਗਿਆ, ਹੈ ਨਾ। ਲੋਕਾਂ ਨੇ ਤਾਂ ਰੌਲਾ ਪਾਉਣਾ ਹੀ ਹੁੰਦਾ ਜਿਹੜੇ ਗਲਤ ਹੁੰਦੇ ਆ, ਪਰ ਸਹੀ ਲੋਕ ਜਿਹੜੇ ਉਹ ਰੌਲਾ ਨਹੀਂ ਪਾਉਣਗੇ। ਅੰਮ੍ਰਿਤ ਇਹ ਘੱਟ ਛਕਣਗੇ ਲੋਕ, ਇਹ ਗੱਲ ਜ਼ਰੂਰ ਸਹੀ ਆ, ਪਰ ਜਿਨ੍ਹਾਂ ਨੇ ਛਕ ਲਿਆ ਫਿਰ ਉਹ ਧੰਨ ਧੰਨ ਹੋ ਜੂਗੀ, ਵਿਖਾਵਾ ਨਹੀਂ ਹੋਵੇਗਾ ਉਹਦੇ ਵਿੱਚ। ਪਤਾ ਹੋਵੇਗਾ ਕਿ ਅੰਮ੍ਰਿਤਧਾਰੀ ਸਿੰਘ ਆ ਇਹ, ਔਰ ਇਹ ਜ਼ਰੂਰ ਇੱਦਾਂ ਹੋਣਾ ਚਾਹੀਦਾ ਹੈਗਾ ਮੇਰੇ ਹਿਸਾਬ ਨਾਲ।